ਅਕਾਲ ਜੀ, ਅੱਜ ਦੀ ਕਹਾਣੀ ਤੋਤਿਆਂ ਵਾਲਾ ਝੋਲਾ। ਮੇਲੇ ਵਿੱਚੋਂ ਦੋ ਗੁੱਤਾਂ ਵਾਲੀ ਨਿੱਕੀ ਜਿਹੀ ਮਾਸੂਮ ਬਾਲੜੀ ਆਪਣੇ ਪਾਪਾ ਨਾਲ ਚੂੜੀਆਂ ਦੀ ਦੁਕਾਨ 'ਤੇ ਖੜ੍ਹੀ ਸੋਹਣੀਆਂ ਲਾਲ ਸੂਈਆਂ ਚੂੜੀਆਂ ਖਰੀਦਦੀ ਸੀ। "ਪਾਪਾ, ਮੈਂ ਤਾਂ ਚੂੜੀਆਂ ਲੈਣੀਆਂ, ਲਾਲ ਚੂੜੀਆਂ ਕਿੰਨੀਆਂ ਸੋਹਣੀਆਂ।" ਭਾਈ ਬਾਲੜੀ ਦੇ ਨਿੱਕੇ ਹੱਥਾਂ ਵਿੱਚ ਚੂੜੀਆਂ ਪਾਉਂਦਾ, ਨਾਲ ਦੀ ਨਾਲ ਸੀਨ ਪੈਲੇਸ ਬੈਂਕ ਵਿੱਚ ਚਲਾ ਜਾਂਦਾ। ਉਹੀ ਹੱਥ ਕਿਸੇ ਜਵਾਨ ਔਰਤ ਦਾ ਹੁੰਦਾ ਹੈ, ਵੱਡੀਆਂ ਲਾਲ ਚੂੜੀਆਂ ਭਾਈ ਚੜ੍ਹਾਉਂਦਾ ਹੈ ਤਾਂ। ਜੋਰੋ ਦੇ ਘਰ ਵਾਲੀ ਜੀਤੀ ਹੈ, ਜੋ ਵਿਆਹੀ ਤਾਂ ਜੋਰੇ ਨਾਲ, ਪਰ ਅੰਦਰੋਂ ਅੰਦਰੀਂ ਪਿਆਰ ਕਿਸੇ ਹੋਰ ਲਾਗੇ ਪਿੰਡ ਦੇ ਮੁੰਡੇ ਨਾਲ, ਬੂਟੇ ਨਾਲ ਕਰਦੀ ਸੀ। ਬੂਟਾ ਵੀ ਮੇਲੇ ਵਿੱਚ ਆਇਆ, ਉਹ ਉਹਨਾਂ ਦੇ ਪਿੱਛੇ ਹੈ। ਜੋਰੇ ਨੂੰ ਪਹਿਲੀ ਵਾਰ ਉਦੋਂ ਹੀ ਪਤਾ ਲੱਗਿਆ ਸੀ, "ਸਾਡਾ ਵੀ ਪਤਾ ਨਹੀਂ ਕਦੋਂ ਕੋਈ ਹੱਥ ਫੜੂ ਸੁਰਖ਼ ਚੂੜੀਆਂ ਪਾ ਕੇ।" ਬੂਟਾ ਨਾਲ ਦੇ ਨੂੰ ਆਖਦਾ। ਜੀਤੀ ਨੂੰ ਚਾਅ ਚੜ੍ਹ ਜਾਂਦਾ ਕਿ ਬੂਟਾ ਵੀ ਮੇਲੇ 'ਚ ਆ ਗਿਆ। ਹੁਣ ਉਸ ਦਾ ਧਿਆਨ ਜੋਰੇ ਦੀ ਬਜਾਏ ਬੂਟੇ 'ਚ ਸੀ। ਲਾਲ ਚੂੜੀਆਂ ਬੇਸ਼ੱਕ ਭੀੜੀਆਂ ਸਨ, ਪਰ ਬੂਟੇ ਦੀ ਖੁਸ਼ੀ ਲਈ ਉਹ ਹੀ ਚੜ੍ਹਾਈਆਂ ਸਨ। "ਜੇ ਭੀੜੀਆਂ ਨੇ ਤਾਂ ਪਿਆਜ਼ੀ ਚੜ੍ਹਾ ਲਓ।" ਜੋਰੇ ਨੇ ਹਲੀਮੀ ਵਿੱਚ ਕਿਹਾ। "ਨਹੀਂ, ਮੈਨੂੰ ਉਹ ਪਸੰਦ ਨਹੀਂ।" "ਪਸੰਦ ਹੁੰਦੀ ਐ ਆਪਦੀ-ਆਪਦੀ, ਤੁਸੀਂ ਵੀ ਆਪਣੀ ਪਸੰਦ ਦੀ ਚੀਜ਼ ਵੇਖ ਲਓ। ਇੰਨੇ ਮੈਂ ਹੋਰ ਕੁਝ ਲੈ ਲਵਾਂ।" ਜੀਤੀ ਨੇ ਘਬਰਾਹਟ ਵਿੱਚ ਕਿਹਾ, ਇਹ ਵੇਖ ਕੇ ਉਹ ਹੁਣ ਉਸਦਾ ਇੱਥੇ ਖੜ੍ਹਨਾ ਚੰਗਾ ਨਹੀਂ ਸਮਝਦੀ। ਜੋਰਾ ਉਸ ਨੂੰ ਛੱਡ ਕੇ ਪਰ੍ਹਾਂ ਚਲਾ ਜਾਂਦਾ। ਜੋਰੇ ਨੂੰ ਤਾਂ ਉਹਨਾਂ ਦਾ ਪਤਾ ਲੱਗ ਜਾਂਦਾ, ਨਾਲੋਂ-ਨਾਲ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਸਾਡੇ ਕਰਕੇ ਹੀ ਘਰਵਾਲੀ ਨੂੰ ਛੱਡ ਕੇ ਪਾਸੇ ਹੋਇਆ। "ਯਾਰ ਬੂਟਿਆ, ਪਤੰਗੇ ਸੁੰਨੇ ਮੇਲੇ 'ਚ ਲੁੱਟਣੇ ਨੇ, ਕੱਟ ਦੇ ਡੋਰਾਂ।" ਬੂਟੇ ਦੇ ਨਾਲ ਦਾ ਆਖਦਾ। "ਡੋਰ ਕੱਟਣ ਦੀ ਕੀ ਲੋੜ ਐ, ਜਦੋਂ ਡੋਰ ਹੀ ਆਪਣੇ ਹੱਥ ਫੜਾ ਗਿਆ।" ਬੂਟੇ ਨੇ ਹੱਸਦਿਆਂ ਕਿਹਾ। "ਹੁਣ ਡੋਰ ਨਹੀਂ ਫੜੀ ਰੱਖੋਗੇ ਕਿ ਤੁਣਕਾ ਵੀ ਮਾਰੋਗੇ?" ਜੀਤੀ ਨੇ ਕਿਹਾ। ਤਿੰਨੇ ਹੱਸ ਪੈਂਦੇ ਨੇ। "ਚਲੋ ਹੁਣ ਲਾਹੋ ਪਤੰਗ, ਥੱਲੇ ਚੱਲੀਏ।" ਬੂਟੇ ਦੇ ਨਾਲ ਆਖਦਾ ਹੈ। ਜੀਤੀ ਭੱਜਣ ਦੀ ਤਿਆਰੀ 'ਚ ਸੀ। ਉਹ ਬੂਟੇ ਨਾਲ ਸਦਾ ਹੀ ਭੱਜਦੀ। 3 ਕੁ ਵਰ੍ਹਿਆਂ ਦੀ ਕੁੜੀ ਨੂੰ ਪਾਲੀ ਜੋਰੇ ਨੇ ਕੋਲੋਂ ਛੱਡ ਗਈ ਨਿੱਕੀ ਬਾਲੜੀ ਸੂਈਆਂ ਚੂੜੀਆਂ ਚੜ੍ਹਾ ਕੇ ਆਪਣੇ ਪਾਪਾ ਦੇ ਮੋਢਿਆਂ 'ਤੇ ਬੈਠੀ ਵੰਗਾਂ ਨਾਲ ਖੇਡਦੀ ਜਾ ਰਹੀ ਸੀ। ਉਸ ਦੇ ਹੱਥ 'ਚ ਲਾਲ ਬਾਲ ਗੁੱਡਾ ਹੁੰਦਾ। ਅੱਗੋਂ ਮੇਲੇ 'ਚ ਰਾਣੋ ਖੜ੍ਹੀ ਸੀ, ਜਿਸ ਨੂੰ ਜੋਰੇ ਦੀ ਜ਼ਿੰਦਗੀ ਬਾਰੇ ਪਤਾ ਹੈ। ਉਹ ਉਸ ਨਾਲ ਹਮਦਰਦੀ ਰੱਖਦੀ ਹੈ। ਉਹ ਉਸ ਨੂੰ ਪਿਆਰ ਵੀ ਕਰਦੀ ਹੈ। ਜੋਰਾ ਉਸ ਵੱਲ ਵੇਖਦਾ। ਉਹ ਤੋਤਿਆਂ ਵਾਲਾ ਝੋਲਾ ਮੇਲੇ ਵਿੱਚ ਕਿੱਲੀ 'ਤੇ ਟੰਗ ਦਿੰਦੀ ਹੈ, ਤਾਂ ਕਿ ਜੋਰਾ ਉਸ ਨੂੰ ਚੁੱਕ ਲਵੇ ਤੇ ਜੋ ਇਸ ਗੱਲ ਦਾ ਪ੍ਰਤੀਕ ਸੀ ਕਿ ਉਸ ਦਾ ਪਿਆਰ ਪ੍ਰਵਾਨ ਕਰ ਲਵੇ। ਜੋਰਾ ਉਸ ਵੱਲ ਵੇਖਦਾ, ਰੁਕ-ਰੁਕ ਕੇ ਉਸ ਝੋਲੇ ਵੱਲ ਵੇਖਦਾ।
ਕਦੇ ਰਾਣੋ ਵੱਲ ਤੇ ਕਦੇ ਬਾਲੜੀ ਵੱਲ ਵੇਖਦਾ। ਉਦਾਸ ਹੋ ਕੇ ਅੱਗੇ ਲੰਘ ਜਾਂਦਾ, ਜਿਵੇਂ ਉਸਨੂੰ ਆਖ ਗਿਆ ਹੋਵੇ, ਹੁਣ ਕੁਝ ਨਹੀਂ ਰਾਣੋ। ਸੁੱਕਿਆਂ ਕਾਨਿਆਂ 'ਚ ਰਾਣੋ ਉਹ ਤੈਨੂੰ ਨਹੀਂ ਪ੍ਰਵਾਨ ਕਰੇਗਾ, ਕਿਉਂਕਿ ਤੂੰ ਬਾਂਝ ਏਂ। ਜੇ ਤੇਰੇ ਕਰਮਾਂ 'ਚ ਸੁੱਖ ਹੁੰਦਾ ਤਾਂ ਤੇਰਾ ਪਤੀ ਹੀ ਤੈਨੂੰ ਕਿਉਂ ਛੱਡਦਾ, ਰਾਣੋ ਦੇ ਨਾਲ ਹੀ ਆਖਦੀ ਹੈ। ਰਾਣੋ ਹਰ ਮੇਲੇ ਵਿੱਚ ਉਹਨਾਂ ਦਾ ਇਸੇ ਤਰ੍ਹਾਂ ਇੰਤਜ਼ਾਰ ਕਰਦੀ। ਪਰ ਹਰ ਵਾਰ ਲੰਘ ਜਾਂਦੇ, ਹਰ ਵਾਰ ਬਾਲੜੀ ਅਣਜਾਣ ਰਹਿੰਦੀ। ਇੱਕ ਵਾਰ ਤਾਂ ਬਾਲੜੀ ਨੇ ਉਸ ਝੋਲੇ ਵੱਲ ਇਸ਼ਾਰਾ ਵੀ ਕੀਤਾ, ਜੋ ਉਸਦੇ ਪਾਪਾ ਲਈ ਸੀ। ਪਰ ਫੇਰ ਲੰਘ ਗਏ। ਘਰ ਆਏ ਤਾਂ ਬਾਲੜੀ ਮੋਢਿਆਂ 'ਤੇ ਬੈਠੀ ਉਹ ਜੋਰਾ ਹਰ ਵਾਰ ਦੀ ਤਰ੍ਹਾਂ ਖਾਲੀ ਘਰ ਵੱਲ ਵੇਖ ਕੇ ਕੌੜਾ ਘੁੱਟ ਭਰਦਾ। ਬਾਲੜੀ ਹੁਣ 17 ਸਾਲ ਦੀ ਪਾਲੀ ਬਣ ਗਈ ਸੀ। ਇੱਕ ਦਿਨ ਉਸਦੇ ਹੱਥ ਪਾਪਾ ਦੀ ਲਿਖੀ ਕਿਤਾਬ ਤੋਤਿਆਂ ਵਾਲਾ ਝੋਲਾ ਕਿਤੋਂ ਲੱਭ ਜਾਂਦਾ ਹੈ। ਇਸ ਉੱਤੇ ਝੋਲੇ ਦੀ ਫੋਟੋ ਜਿਹੀ ਬਣੀ ਹੁੰਦੀ ਹੈ, ਜੋ ਮੇਲੇ ਵਿੱਚ ਵੇਖਦੀ ਹੁੰਦੀ ਹੈ। ਵਾਰ-ਵਾਰ ਉਹੀ ਸੀਨ ਘੁੰਮਦੇ ਨੇ। ਉਹ ਸੋਚਦੀ ਹੈ, ਇਸ ਦਾ ਮਤਲਬ ਉਸ ਝੋਲੇ ਤੇ ਇਸ ਕਿਤਾਬ ਦਾ ਕੋਈ ਸੰਬੰਧ ਹੈ। ਵੇਖਦੀ ਹੈ ਪੜ੍ਹ ਕੇ ਕਿਉਂ ਹਰ ਵਾਰ ਉਹ ਝੋਲਾ ਪਾਪਾ ਦੀਆਂ ਨਜ਼ਰਾਂ ਸਾਹਮਣੇ ਰੱਖਿਆ ਜਾਂਦਾ ਸੀ ਤੇ ਮੰਮੀ ਵੀ ਮੇਲੇ 'ਚੋਂ ਹੀ ਪਾਪਾ ਨੂੰ ਛੱਡ ਕੇ ਗਈ ਸੀ। ਉਹ ਉਸਨੂੰ ਪੜ੍ਹਨਾ ਸ਼ੁਰੂ ਕਰ ਦਿੰਦੀ ਹੈ ਤੇ ਕਿਤਾਬ ਖੋਲ੍ਹਦੀ ਹੈ ਤੇ ਪਹਿਲੇ ਪੰਨੇ 'ਤੇ ਲਿਖਿਆ ਹੁੰਦਾ ਸੀ, ਲਾਈ ਜਵਾਨੀ ਜਿਨ੍ਹਾਂ ਦੇ ਮੈਂ ਲੇਖੇ, ਉਹ ਖ਼ਾਬਾਂ ਦੇ ਤੋਤੇ ਉਡਾ ਕੇ ਨਾ ਵੇਖੇ। ਕਿਤਾਬ ਦੇ ਪਹਿਲੇ ਭਾਗ ਵਿੱਚ ਬੂਟੇ ਤੇ ਜੀਤੀ ਦੇ ਸੰਬੰਧਾਂ ਦਾ ਜ਼ਿਕਰ ਮਿਲਦਾ ਹੈ। ਬਾਲੜੀ ਹਾਲੇ ਰੁੜ੍ਹਨਾ ਹੀ ਸਿੱਖੀ ਸੀ। ਬੂਟਾ ਜੀਤੀ ਦੇ ਮਾਮੇ ਦੇ ਮੁੰਡੇ ਨਾਲ ਉਸ ਦੇ ਘਰ ਆਇਆ ਸੀ ਤਾਂ ਜੀਤੀ ਨੇ ਜੋਰੇ ਨੂੰ ਚਾਹ ਤੇ ਬੂਟੇ ਨੂੰ ਦੁੱਧ ਬਣਾ ਕੇ ਦਿੱਤਾ ਸੀ। ਜੋਰੇ ਨੂੰ ਲੱਗਿਆ, ਚਲੋ ਘੱਟ ਹੋਣਾ, ਰਿਸ਼ਤੇਦਾਰ ਲਈ ਦੁੱਧ ਜ਼ਰੂਰੀ ਹੈ। ਇਸੇ ਤਰ੍ਹਾਂ ਕਈ ਮਹੀਨਿਆਂ ਬਾਅਦ ਜਦੋਂ ਉਹ ਖੇਤ ਪਾਣੀ 'ਤੇ ਗਿਆ ਸੀ ਤਾਂ ਕੋਈ ਉਸ ਦੀ ਗੈਰ-ਹਾਜ਼ਰੀ ਵਿੱਚ ਕੰਧ ਟੱਪ ਕੇ ਉਸ ਦੇ ਘਰ ਆ ਜਾਂਦਾ ਸੀ। ਉਸ ਨੂੰ ਯਾਦ ਹੈ ਕਿ ਜੀਤੀ ਨੇ ਉਸ ਦੀ ਨਾਭੀ ਪੱਗ ਦੇ ਜ਼ਰੀਏ ਉਸ ਨੂੰ ਕੰਧ ਤੋਂ ਉੱਪਰ ਖਿੱਚਿਆ ਸੀ। ਉਹ ਸਮਰਥਕ ਬੂਟਾ ਹੀ ਸੀ। ਉਸ ਦਿਨ ਕਿੰਨੀ ਹਨੇਰੀ ਰਾਤ ਸੀ, ਪਰ ਫੇਰ ਵੀ ਉਸਨੇ ਬੂਟੇ ਨੂੰ ਪਹਿਚਾਣ ਲਿਆ ਸੀ। ਇੱਕ ਦਿਨ ਜੋਰਾ ਉਸ ਪੱਗ ਨਾਲ ਫਾਹਾ ਲੈ ਕੇ ਮਰਨਾ ਚਾਹੁੰਦਾ ਸੀ, ਪਰ ਖੇਡਦੀ ਬਾਲੜੀ ਨੇ ਵੇਖ ਕੇ ਉਸ ਨੂੰ ਫੇਰ ਉਸੇ ਪੱਗ ਦੀ ਹੀ ਪੀਂਘ ਪਾ ਦਿੱਤੀ। ਜੋਰਾ ਹਮੇਸ਼ਾ ਹੀ ਉਸ ਪੱਗ ਨਾਲ ਆਪਣੀ ਬਾਲੜੀ ਉੱਤੇ ਪਾ ਦਿੰਦਾ ਤੇ ਉਹ ਸੌਂ ਜਾਂਦੀ ਸੀ। ਬੇਸ਼ੱਕ ਜੋਰੇ ਲਈ ਇਹ ਨਾਸਰ ਸੀ, ਪਰ ਫੇਰ ਵੀ ਉਹ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਲੱਭ ਰਿਹਾ ਸੀ। ਫੇਰ ਉਹ ਦਿਨ ਆਉਂਦਾ ਜੋ ਕਿਸੇ ਦੀ ਜ਼ਿੰਦਗੀ ਵਿੱਚ ਰੱਬ ਕਰਕੇ ਨਾ ਆਵੇ। ਮੇਲੇ ਵਿੱਚ ਜੀਤੀ ਬੂਟੇ ਨਾਲ ਭੱਜ ਜਾਂਦੀ ਹੈ। ਉਹ ਉਸ ਵੇਲੇ ਮੇਲੇ ਵਿੱਚ ਲੱਭਦਾ ਹੈ ਤਾਂ ਉਸ ਨੂੰ ਪਤਾ ਹੈ ਕਿ ਉਹ ਹੁਣ ਕਦੇ ਨਹੀਂ ਆਵੇਗੀ। ਨਿਰਾਸ਼ ਹੋਇਆ ਵਾਪਸ ਆਉਂਦਾ ਹੈ। ਘਰ ਉਸ ਦੀ ਧੀ ਬੈਠੀ ਹੈ, ਜੋ ਉਸ ਦੇ ਹੱਥ 'ਚ ਖੇਡਾਂ ਵੇਖ ਕੇ ਖਿੜ ਜਾਂਦੀ ਹੈ। ਜਦੋਂ ਉਹ ਮੰਮੀ ਬਾਰੇ ਪੁੱਛਦੀ ਹੈ ਤਾਂ ਜੋਰਾ ਉਸ ਨੂੰ ਨਾਨਕੇ ਗਈ ਲਾਰਾ ਲਾਉਂਦਾ ਹੈ। ਉਂਝ ਵੀ ਜੀਤੀ ਤਾਂ ਕੁੜੀ ਨੂੰ ਕੁੱਟਦੀ ਹੁੰਦੀ ਸੀ। ਉਹ ਮਾਂ ਦਾ ਕਰਦੀ ਵੀ ਬਹੁਤ ਘੱਟ ਸੀ। ਥੋੜ੍ਹਾ ਜਿਹਾ ਕਰਕੇ ਫਿਰ ਖੇਡਣ ਲੱਗ ਜਾਂਦੀ ਸੀ। ਮਹੀਨਿਆਂ ਬਾਅਦ ਕੱਚੇ ਜਿਹੇ ਵਿਹੜੇ ਵਾਲੇ ਕੱਚੇ ਘਰ ਵਿੱਚ ਜੋਰਾ ਆਪਣੀ ਪਿਆਰੀ ਲਾਡੋ ਦੀਆਂ ਮੀਡੀਆਂ ਕਰ ਰਿਹਾ ਹੁੰਦਾ ਹੈ। ਵਿਚਾਰੀ ਧੀ ਉਹੀ ਸਵਾਲ ਦੁਬਾਰਾ ਕਰਦੀ ਹੈ ਜੋ ਹਰ ਰੋਜ਼ ਕਰਦੀ ਹੈ, "ਪਾਪਾ, ਮੰਮਾ ਕਦੋਂ ਆਉਣਗੇ? ਮੇਰੇ ਲਈ ਮੇਰਾ ਵੀਰ ਤੇ ਤੋਤੇ ਕਦੋਂ ਲਿਆਉਣਗੇ?" ਪਾਪਾ ਚੁੱਪ ਕਰ ਜਾਂਦਾ ਹੈ। ਫਿਰ ਉਹ ਆਖਦੀ ਹੈ, "ਦੱਸੋ ਨਾ ਪਾਪਾ, ਮੰਮਾ ਕਦੋਂ ਆਉਣਗੇ? ਮੇਰੀ ਮੰਮੀ ਕਿੱਥੇ ਨੇ? ਨਾਲੇ ਵੀਰਾ ਜਲਦੀ ਆਉਣਗੇ ਪੁੱਤ, ਚੱਲ ਛੱਡ, ਇਸ ਵਾਰ ਮੇਲੇ 'ਤੇ ਕੀ ਲਏਂਗਾ ਮੇਰਾ ਪੁੱਤ?" "ਪਾਪਾ, ਨਾਲੇ ਚਿੜੀਆਂ, ਨਾਲੇ ਮੋਰ, ਐਨਾ ਵੱਡਾ ਜਹਾਜ਼।" "ਪਾਪਾ, ਮੰਮਾ ਵੀ ਮੇਲੇ 'ਚ ਆਉਣਗੇ?" "ਹਾਂ ਬੇਟਾ, ਜ਼ਰੂਰ ਆਉਣਗੇ।" ਮੀਡੀਆਂ ਗੁੰਦ ਨੇ ਕੂੰਡੀ ਮਾਰ ਕੇ ਉਸਦੇ ਝੋਲੇ ਵਿੱਚ ਪਿੰਨੀਆਂ ਪਾ ਕੇ ਸਕੂਲ ਛੱਡਣ ਜਾਂਦਾ ਹੈ। ਘਰ ਆ ਕੇ ਵਾਪਸ ਮੰਜੇ 'ਤੇ ਪਏ ਗੱਡੇ ਨੂੰ ਚੱਕਦਾ ਹੈ। ਹੁਬਕੀ-ਹੁਬਕੀ ਰੋਣ ਲੱਗ ਜਾਂਦਾ ਹੈ। ਕਿੰਨਾ ਰੋਂਦਾ ਹੈ, ਜਿੰਨਾ ਕਦੇ ਨਾ ਰੋਇਆ ਹੋਵੇ। ਮੇਲਾ ਆਉਂਦਾ ਉਹ ਤੋਤਿਆਂ ਵਾਲਾ ਝੋਲਾ ਮੇਰਾ ਇੰਤਜ਼ਾਰ ਕਰਦਾ ਹੈ। ਰਾਣੋ ਪਰ ਮੇਰੇ ਕੋਲ ਬਾਲੜੀ ਹੈ। ਮੈਨੂੰ ਇਸ ਦੀਆਂ ਖੁਸ਼ੀਆਂ ਤੋਂ ਵਧ ਕੇ ਹੁਣ ਕੁਝ ਵੀ ਨਹੀਂ ਵਧ ਕੇ ਜਾਪਦਾ। ਹੁਣ ਤਾਂ ਬੱਸ ਇਸ ਲਈ ਚੰਗਾ ਵਰ ਲੱਭ ਕੇ ਆਪ ਕਿਸੇ ਤੀਰਥ ਯਾਤਰਾ ਲਈ ਚਲਿਆ ਜਾਣਾ, ਜਿਵੇਂ ਤੈਨੂੰ ਠੀਕ ਲੱਗੇ। ਪਰ ਮੈਂ ਤੇਰਾ ਹਮੇਸ਼ਾ ਇੰਤਜ਼ਾਰ ਕਰਾਂਗੀ। ਹਾਲੇ ਵੀ ਤੋਤੇ ਤੇਰੀ ਆਸ ਵਿੱਚ ਬੈਠੇ ਨੇ। ਇਹ ਤੇਰੇ ਘਰ ਦੀ ਟਾਹਣੀ ਤੋਂ ਬਿਨਾਂ ਕਿਤੇ ਹੋਰ ਨਹੀਂ ਬੈਠਣਗੇ। ਇਹ ਸਾਰਾ ਕੁਝ ਪੜ੍ਹ ਕੇ ਪਾਲੀ ਕਿਤਾਬ ਰੱਖ ਕੇ ਰੋਣ ਲੱਗਦੀ ਹੈ ਤੇ ਆਪਣੇ ਪਾਪਾ ਦੇ ਭੱਜ ਕੇ ਗਲ ਲੱਗ ਜਾਂਦੀ ਹੈ। ਉਹ ਹੁਣ ਪਾਪਾ ਤੇ ਰਾਣੋ ਨੂੰ ਮਿਲਾਉਣਾ ਚਾਹੁੰਦੀ ਹੈ। ਉਹ ਸੋਚਦੀ ਹੈ ਕਿ ਸੱਚਮੁੱਚ ਪਾਪਾ ਉਸ ਦਾ ਵਿਆਹ ਕਰਕੇ ਇਕੱਲੇ ਰਹਿ ਜਾਣਗੇ ਤੇ ਮੈਂ ਪਾਪਾ ਨੂੰ ਇਕੱਲੇ ਨਹੀਂ ਰਹਿਣ ਦੇਣਾ। ਉਹਨਾਂ ਦਾ ਇੰਨਾ ਇੰਤਜ਼ਾਰ ਕੋਈ ਕਰ ਰਿਹਾ ਹੈ। ਸੋਚਿਆ ਵੀ ਨਹੀਂ ਸੀ ਉਹ ਪਾਪਾ ਇਕੱਲੇ ਨਹੀਂ ਰਹਿਣਗੇ। ਅਗਲੇ ਦਿਨ ਉਹ ਪਾਪਾ ਨਾਲ ਗੱਲ ਕਰਦੀ ਹੈ ਤੇ ਉਹੀ ਨਾਭੀ ਪੱਗ ਬੰਨ੍ਹਣ ਲਈ ਆਖਦੀ ਹੈ ਕਿ ਪਾਪਾ, ਮੇਲਾ ਕਦੋਂ ਆਉਣਾ? ਇਸ ਵਾਰ ਮੇਲਾ ਮੈਂ ਤੇਰੇ ਨਾਲ ਵੇਖਣਾ, ਛੋਟੀ ਬਾਲੜੀ ਬਣ ਕੇ। ਪਾਲੀ ਆਖਦੀ ਹੈ, ਠੀਕ ਹੈ ਬੇਟਾ, ਤੂੰ ਕੀ ਲਏਂਗੀ ਆਪਣੇ ਲਈ? ਐਤਕੀਂ ਮੈਂ ਆਪਣੇ ਲਈ ਨਹੀਂ, ਤੁਹਾਡੇ ਲਈ ਲਵਾਂਗੀ। ਆਖਰ ਮੇਲੇ ਦਾ ਦਿਨ ਆ ਜਾਂਦਾ। ਜੋਰਾ ਉਹੀ ਨਾਭੀ ਪੱਗ ਬੰਨ੍ਹ ਕੇ ਜਾਂਦਾ ਤੇ ਜਿਸ ਨਾਲ ਉਸ ਦੀ ਪਤਨੀ ਨੇ ਉਸ ਨਾਲ ਦਗਾ ਕੀਤਾ ਸੀ। ਪਾਲੀ ਕਾਹਲੀ-ਕਾਹਲੀ ਚੂੜੀਆਂ ਖਰੀਦਦੀ ਹੈ ਤੇ ਉੱਧਰ ਆਪਣੇ ਪਾਪਾ ਨੂੰ ਲੈ ਜਾਂਦੀ ਹੈ। ਪਹਿਲਾਂ ਤਾਂ ਜਾਣ ਬੁੱਝ ਕੇ ਉਸ ਨੂੰ ਝੋਲੇ ਕੋਲ ਲੰਘ ਜਾਂਦੀ ਹੈ। ਪਾਪਾ ਵੀ ਆਸ ਨਾਲ ਵੇਖਦੇ ਹੈ ਤੇ ਉਹ ਮੁਟਿਆਰ ਵੀ, ਜੋ ਹਰ ਮੇਲੇ 'ਤੇ ਇੰਤਜ਼ਾਰ ਕਰਦੀ ਸੀ। ਫਿਰ ਅਚਾਨਕ ਪਿੱਛੇ ਮੁੜ ਕੇ ਤੋਤਿਆਂ ਵਾਲਾ ਝੋਲਾ ਚੁੱਕ ਲੈਂਦੀ ਹੈ ਤੇ "ਪਾਪਾ, ਆਹ ਝੋਲਾ ਕਿੰਨਾ ਸੋਹਣਾ ਹੈ।" ਜਲਦੀ ਚੁੱਕ ਕੇ ਤੁਰਨ ਲੱਗਦੀ ਹੈ। ਫਿਰ ਮੁੜ ਕੇ ਆਖਦੀ ਹੈ, "ਮੇਰੇ ਪਾਪਾ ਦੀ ਪਿਆਰੀ, ਤੁਸੀਂ ਵੀ ਆ ਜਾਓ ਨਾ, ਹੁਣ ਤੁਹਾਡਾ ਬਨਵਾਸ ਪੂਰਾ ਹੋ ਗਿਆ। ਮਾਫ਼ ਕਰਨਾ, ਮੈਂ ਦੇਰ ਕਰ ਦਿੱਤੀ।" ਬਸ ਫੇਰ ਕੀ, ਪਾਪਾ ਦੇ ਚਿਹਰੇ 'ਤੇ ਮੋਰ ਨੱਚਣ ਲੱਗਦੇ ਨੇ। "ਪਾਪਾ, ਕਾਸ਼ ਮੈਂ ਇਹ ਤੋਤਿਆਂ ਵਾਲਾ ਝੋਲਾ ਕਿੰਨੇ ਸਾਲ ਪਹਿਲਾਂ ਚੱਕ ਲੈਂਦੀ।" "ਨਹੀਂ ਪੁੱਤਰ, ਉਦੋਂ ਤੇਰੇ ਖਾਬਾਂ ਤੇ ਤੋਤੇ ਬਹੁਤ ਛੋਟੇ ਸੀ।" ਪਾਲੀ ਪਾਪਾ ਤੇ ਉਸ ਔਰਤ ਦਾ ਇੱਕ ਇੱਕ ਹੱਥ ਫੜੀ ਕੱਚੇ ਕੱਚੇ ਪਹੇ ਜਾ ਰਹੀ ਹੁੰਦੀ ਹੈ। ਦੂਰੋਂ ਸੀਨ ਖਿੱਚਿਆ ਗਿਆ ਹੁੰਦਾ। ਵੇਲਾ ਸ਼ਾਮ ਦਾ, ਸੂਰਜ ਡੁੱਬ ਰਿਹਾ। ਤਿੰਨੋਂ ਘਰ ਜਾਂਦੇ ਆ, ਬਹੁਤ ਹੀ ਖੁਸ਼ੀ ਨਾਲ ਘਰ ਵਿੱਚ ਰਹਿੰਦੇ ਨੇ। ਜੇ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। Thank you.